ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ Pizzeria ਦੇ ਵਿੱਚ, ਜਿੱਥੇ ਕਿ ਬੀਤੇ ਦਿਨੀ ਇੱਕ ਵੀਡੀਓ ਅੱਗ ਵਾਂਗੂ ਵਾਇਰਲ ਹੁੰਦੀ ਹੈ, ਜਦੋਂ ਇੱਕ ਕਸਟਮਰ ਆਪਣੀ ਫੈਮਿਲੀ ਦੇ ਨਾਲ ਪੀਜ਼ਾ ਖਾਣ ਪਹੁੰਚਦਾ ਤੇ ਪੀਜ਼ਾ ਦੇ ਵਿੱਚੋਂ ਵਾਲ ਨਿਕਲਦਾ ਹੈ। ਦੱਸ ਦਈਏ ਕਿ ਪਹਿਲਾਂ ਵੀ ਅਜਿਹੀਆਂ ਵੀਡੀਓ Pizzeria ਤੋਂ ਵਾਇਰਲ ਹੁੰਦੀਆਂ ਨਜ਼ਰ ਆਉਂਦੀਆਂ ਨੇ। ਕਦੀ ਇੱਥੋਂ ਦੀ ਜਿਹੜੀ ਕੈਂਡੀ ਹੁੰਦੀ ਹੈ, ਜਿਹਦੇ ਵਿੱਚ ਸਮਾਨ ਸਟੋਰੇਜ ਕੀਤਾ ਜਾਂਦਾ ਹੈ, ਉੱਥੋਂ ਕੀੜੇ ਨਿਕਲਦੇ ਨੇ, ਕਾਕਰੋਚ ਨਿਕਲਦੇ ਨੇ। ਕਦੀ ਕੇਕ ਦੇ ਵਿੱਚੋਂ ਕਾਕਰੋਚ ਨਿਕਲਦਾ ਹੈ, ਕਦੀ ਰੈਪ ਦੇ ਵਿੱਚੋਂ ਵਾਲ ਨਿਕਲਦੇ ਨੇ। ਅੱਜ ਤੋਂ ਕੁਝ ਦਿਨ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਕਿ ਇੱਥੇ ਜਿਹੜੀ ਤੋੜ ਭੰਨ ਵੀ ਕੀਤੀ ਗਈ ਸੀ। ਕਿਉਂ Pizzeria ਹੀ ਚਰਚਾ 'ਚ ਬਣਿਆ ਰਹਿੰਦਾ ਹੈ? ਹੋਰ ਵੀ ਕੈਫੇ ਨੇ, ਹੋਰ ਵੀ ਫਰੈਂਚਾਈਜ਼ੀਆਂ ਨੇ ਅੰਮ੍ਰਿਤਸਰ ਦੇ ਵਿੱਚ। ਇੱਥੇ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਖਾਣ ਲਈ ਆਉਂਦੇ ਨੇ। ਸੋ ਜਿਹੜੇ ਨੌਜਵਾਨ ਨੇ, ਜਿਹੜੇ ਯੂਥ ਦੇ ਸਟੂਡੈਂਟਸ ਨੇ, ਉਹ ਵੀ ਆਉਂਦੇ ਨੇ। ਸੋ ਸਿਹਤ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੁੰਦੇ ਨੇ। ਦੀਵਾਲੀ ਨਿਕਲੀ ਹੈ ਪਿੱਛੇ ਜੇ, ਕਈਆਂ ਮਠਾਈਆਂ ਦੇ ਦੁਕਾਨਾਂ ਦੇ ਉੱਪਰ ਚੈਕਿੰਗ ਕੀਤੀ ਗਈ ਹੈ, ਸੈਂਪਲ ਦੀ ਜਾਂਚ ਕੀਤੀ ਗਈ ਹੈ। ਕਿਉਂ ਅਜਿਹੀਆਂ ਨਾਮਚੀਨ ਜਿਹੜੀਆਂ ਫਰੈਂਚਾਈਜ਼ੀਆਂ ਜਾਂ ਕੈਫੇ ਨੇ, ਉਹਨਾਂ ਦੀ ਜਾਂਚ ਕਿਉਂ ਨਹੀਂ ਕੀਤੀ ਜਾਂਦੀ? ਇੱਕ ਤਰਫ Pizzeria ਨੇ ਲਿਖ ਕੇ ਲਾਇਆ ਕਿ ਓਰੀਜਨਲ ਇਟਾਲੀਅਨ ਟੇਸਟ, ਲੇਕਿਨ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਓਰੀਜਨਲ ਕੀੜੇ ਵੀ ਦੇਖਣ ਨੂੰ ਮਿਲਦੇ ਨੇ ਇਹਨਾਂ ਦੇ ਫੂਡ ਦੇ ਵਿੱਚੋਂ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਨੂੰ। ਵੱਡੇ ਸਵਾਲ ਖੜੇ ਹੁੰਦੇ ਨੇ ਕਿ ਕਿਉਂ ਅਜਿਹੀਆਂ ਵੀਡੀਓਆਂ ਇੱਥੇ ਹੀ ਬਣਦੀਆਂ ਨਜ਼ਰ ਆਉਂਦੀਆਂ ਨੇ, ਕਿਉਂ ਚਰਚਾ 'ਚ ਬਣਿਆ ਰਹਿੰਦਾ? ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਲੋਕਾਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਉਂਦੀ ਤੇ ਲੋਕਾਂ ਵੱਲੋਂ ਵੀ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਜਿਹੜੇ ਕੈਫੇ ਨੇ, ਇਹਨਾਂ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਿਹਤ ਦਾ ਮਾਮਲਾ, ਜਿਹੜਾ ਫੂਡ ਦਾ ਮਾਮਲਾ ਹੈ, ਇੱਕ ਸੈਂਸਿਟਿਵ ਮਾਮਲਾ ਹੈ, ਲੋਕਾਂ ਦੀ ਜਾਨ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਸੋ ਕਿਉਂ ਇੰਨੇ ਇੰਨੇ ਪੈਸੇ ਲੈਣ ਤੋਂ ਬਾਵਜੂਦ ਵੀ ਲੋਕਾਂ ਨੂੰ ਗੰਦਗੀ ਪਰੋਸੀ ਜਾ ਰਹੀ ਹੈ? ਕਿਉਂ ਕਦੀ ਪੀਜ਼ਾ ਦੇ ਵਿੱਚੋਂ, ਕਦੀ ਰੈਪ ਦੇ ਵਿੱਚੋਂ ਵਾਲ ਨਿਕਲਦੇ ਨੇ, ਕੈਂਡੀ ਦੇ ਵਿੱਚੋਂ ਕੋਕਰੋਚ ਨਿਕਲਦੇ ਨੇ? ਜੇ ਇਸ ਤਰੀਕੇ ਨਾਲ ਇੱਥੇ ਗੰਦਗੀ ਪਰੋਸੀ ਜਾਏਗੀ ਤੇ ਲੋਕਾਂ ਦੀ ਸਿਹਤ ਉੱਪਰ ਵੱਡੇ ਸਵਾਲ ਖੜੇ ਹੋਣੇ ਵਾਜਬ ਜੀ ਗੱਲ ਹੈ। ਸੋ ਜ਼ਰੂਰ ਅਪੀਲ ਕੀਤੀ ਗਈ ਹੈ ਲੋਕਾਂ ਵੱਲੋਂ ਫੂਡ ਹੈਲਥ ਡਿਪਾਰਟਮੈਂਟ ਨੂੰ ਵੀ ਕਿ ਇੱਥੇ ਸੈਂਪਲ ਜਾਂਚ ਹੋਣੀ ਚਾਹੀਦੀ ਹੈ, ਜਿਸ ਤਰੀਕੇ ਨਾਲ ਗੰਦਗੀ ਪਰੋਸੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਆ ਬੀਤੇ ਦਿਨ ਦੀਆਂ ਤਸਵੀਰਾਂ ਨੇ, ਜਦੋਂ ਇੱਥੇ ਤੋੜ ਭੰਨ ਵੀ ਕੀਤੀ ਗਈ ਸੀ। ਕਿਉਂ Pizzeria ਹੀ ਚਰਚਾ 'ਚ ਬਣਿਆ ਰਹਿੰਦਾ? ਵੱਡੇ ਸਵਾਲ ਨੇ ਕਿ ਲੋਕ ਇੱਥੇ ਖਾਣ ਲਈ ਪਹੁੰਚਦੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਯੂਥ ਆਉਂਦਾ ਹੈ, ਸਟੂਡੈਂਟਸ ਆਉਂਦੇ ਨੇ, ਫੈਮਲੀਆਂ ਆਉਂਦੀਆਂ ਨੇ, ਮਹਿੰਗੀ ਮਹਿੰਗੀਆਂ ਇਹਨਾਂ ਵੱਲੋਂ ਡਿਸ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਲੇਕਿਨ ਸਫਾਈ ਦੇ ਉੱਪਰ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਕਦੀ ਵਾਲ, ਕਦੀ ਕੋਕਰੋਚ। ਜੇ ਅਜਿਹੇ ਮਾਮਲੇ, ਜੇ ਕੀੜੇ ਮਕੌੜੇ ਪਰੋਸਣੇ ਨੇ ਤੇ ਇਹਨਾਂ ਨੂੰ ਸ਼ਾਇਦ ਆਪਣਾ ਇੱਕ ਇੱਥੇ ਜਿਹੜਾ ਜਾਨਵਰਾਂ ਲਈ ਇੱਕ ਖਾਨਾ ਖੋਲ੍ਹ ਲੈਣਾ ਚਾਹੀਦਾ। ਇਹ ਜਿਹੜਾ ਕੈਫੇ ਹੈ, ਇਸ ਨੂੰ ਬੰਦ ਕਰ ਦੇਣਾ ਚਾਹੀਦਾ। ਜੇ ਗੰਦਗੀ ਹੀ ਪਰੋਸਣੀ ਹੈ ਲੋਕਾਂ ਨੂੰ ਤੇ ਜਿਹੜੇ ਲੋਕ ਇੱਥੇ ਕਿਉਂ ਆਉਣਗੇ? ਵੱਡੇ ਸਵਾਲ ਖੜੇ ਹੁੰਦੇ ਨੇ। 5-5, 6-600 ਦੇ ਪੀਜ਼ੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਉਂਦੇ ਨੇ, ਇਹਨਾਂ ਵੱਲੋਂ ਡਿਸ਼ਾਂ ਵੀ ਤਿਆਰ ਕੀਤੀਆਂ ਜਾਂਦੀਆਂ ਨੇ, ਡਿਨਰ ਤਿਆਰ ਕੀਤੇ ਜਾਂਦੇ ਨੇ, ਸਵੀਟਸ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਜਦੋਂ ਸਟਾਫ ਨਾਲ ਗੱਲਬਾਤ ਕੀਤੀ ਜਾਂਦੀ ਹੈ ਗੰਦਗੀ ਨਿਕਲਣ ਤੋਂ ਬਾਅਦ, ਤੇ ਸਟਾਫ ਕਹਿੰਦਾ ਕਿ ਇਹ ਤੇ ਮਸ਼ਰੂਮ ਦਾ ਵਾਲ ਹੈ। ਸੋ ਸੋਚਣ ਵਾਲੀ ਗੱਲ ਹੈ, ਜੇ ਮਸ਼ਰੂਮ ਦੇ ਇੰਨੇ ਲੰਬੇ ਲੰਬੇ ਵਾਲ ਨੇ ਤੇ ਫਿਰ ਜਿਹੜਾ ਫੂਡ ਦੇ ਵਿੱਚੋਂ ਵਾਲ ਨਿਕਲਦਾ, ਜਦੋਂ ਕਸਟਮਰ ਦਾਅਵੇ ਕਰਦੇ ਨੇ, ਉਦੋਂ ਗੱਲਬਾਤ ਕਰਕੇ ਉਸ ਮਸਲੇ ਨੂੰ ਸੁਲਝਾਇਆ ਕਿਉਂ ਨਹੀਂ ਜਾਂਦਾ? ਸੋ ਵੱਡੇ ਸਵਾਲ ਖੜੇ ਕੀਤੇ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਕਿੰਨੇ ਕੁ ਜਿਹੜੇ ਫੂਡ ਹੈਲਥ ਡਿਪਾਰਟਮੈਂਟ ਵਾਲੇ ਸੁਚੇਤ ਹੋ ਕੇ ਇੱਥੋਂ ਦੀ ਜਾਂਚ ਕਰਦੇ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ। ਧੰਨਵਾਦ ਜੀ।
क्या मामला क्या है जो एक पिज़्ज़ा में वो निकला है बाल, कस्टमर बोल रहा है बाल निकला है?
सर, वो बाल नहीं है, वो मशरूम जो होता है वो और आपका गोल्डन कॉर्न इसी का है और इसमें तोड़ के दिखाया हमने।
Pizzeria की बहुत बार कंप्लेंट आ चुकी है कि कभी कॉकरोच निकल रहा है, कभी बाल निकल रहा है, कभी कुछ निकल रहा है।
हाँ, तो हाँ जी सर, मैं मानता हूँ, लेकिन वो बाल नहीं था। ये जो मशरूम का होता है, मशरूम में और गोल्डन कॉर्न का था ना, इसी का था। हमने स्टाफ ने इसको तोड़ के दिखा दिया, सर, ये बाल नहीं है।
तो सर, कस्टमर झूठ बोल ताकि वो
नहीं, इनका सामने सर हमने बोल के इनको सेटिस्फाइज कर दिए थे।
एक वो सर, हमारे पास कस्टमर आया, उसने हमको आप बयान दिए हैं कि देखो, Pizzeria में ये इतना पोश एरिया रंजीत एवन्यू है, यहाँ पर ये काम हो रहा है कि साफ सफाई का ध्यान ही नहीं है।
नहीं। पूरा ध्यान है, सब दे रहे हो रहा है, लेकिन हमारे गेस्ट को सेटिस्फाइज कर दिया था सर, ये मशरूम का बाल है, उनको तोड़ के दिखा दिया था, मशरूम का जो होता है।
कॉकरोच चल रहा है। अगर आपने सेटिस्फाइड किया था तो फिर कस्टमर हमारे पास क्यों आया?
हाँ। अब वो तो मैं नहीं बोल सकता हूँ, हमारे पास सेटिस्फाइज हो गया, फिर बिल देखिए, ऐसे कोई बात नहीं, बोला कोई बात नहीं, that's okay.
उन्होंने आप मानते हो वो बाल था?
वो बाल नहीं था सर जी, ये गोल्डन कॉर्न।
और वीडियो में भी नजर आ रहा है, मशरूम में इतना बड़ा बाल नहीं ना होता।
नहीं, मैं आपको मशरूम जो होता है, मशरूम जो काटते हैं ना, इसमें जैसे तोड़े में आता है, वो इसी का है। गोल्डन कॉर्न पड़ते हैं इसे, मशरूम डिलाइट पिज़्ज़ा है सर। गोल्डन कॉर्न इसमें ज़्यादा जाता है, तो ये गोल्डन कॉर्न का है।